ਜੀ ਜਦੋਂ ਅਸੀਂ ਡਰੋਨ ਨਾਲ ਚੈੱਕ ਕੀਤਾ ਤਾਂ ਉਹਦੇ ਵਿੱਚ ਆ ਗਿਆ ਵੀ ਇੱਕ ਚਾਈਨਾ ਡੋਰ ਹੀ ਵਰਤੋਂ ਕਰ ਰਿਹਾ, ਕਿਉਂਕਿ ਉਸ ਬੱਚੇ ਦੇ, ਉਸ ਜਿਹੜਾ ਲੜਕਾ ਉਡਾ ਰਿਹਾ ਸੀ ਪਤੰਗ, ਉਹਦੇ ਹੱਥ ਆਪਣੇ ਵੀ ਜਿਹੜੇ ਉਹ 'ਚੋਂ ਬਲੱਡ ਵਗ ਰਿਹਾ ਸੀ। ਅਸੀਂ ਇਹਨੂੰ ਉਸੇ ਵੇਲੇ ਸੀ ਜਿਹੜਾ ਆਪਰੇਸ਼ਨ ਕਰਕੇ ਇਹਨੂੰ ਕਾਬੂ ਕੀਤਾ। ਉਹਦੇ ਕੋਲੋਂ ਇੱਕ ਗੱਟੂ ਨਾਲ ਇੱਕ ਜਿਹੜੀ ਪਤੰਗ ਚੜਾ ਰਿਹਾ ਸੀ ਉਹ ਵੀ ਕਬਜ਼ੇ 'ਚ ਲੈ ਲਈ ਹੈ। ਇਹਦੇ ਵਿੱਚ ਗੌਰਮੈਂਟ ਵੱਲੋਂ ਵੀ ਬੜਾ ਸਟ੍ਰਿਕਟ ਹੋ ਗਿਆ, 5 ਸਾਲ ਦੀ ਸਜ਼ਾ ਵੀ ਹੈਗੀ ਆ, ਜੁਰਮਾਨਾ ਵੀ ਹੈਗਾ ਜੀ। ਤੇ ਆਸ ਆ ਵੀ ਅੱਜ ਸ਼ਾਮ ਤੱਕ ਜਾਂ ਕੱਲ੍ਹ ਸ਼ਾਮ ਤੱਕ ਜਿੰਨੇ ਵੀ ਚਾਈਨਾ ਡੋਰ ਵਾਲੇ ਅਸੀਂ ਸਾਰੇ ਫੜ ਕੇ ਜਿਹੜੇ ਹੈਗੇ ਆ ਉਹ ਜੇਲ੍ਹ ਭੇਜ ਦੇਵਾਂਗੇ। ਅੱਜ ਸਾਡੇ ਮਾਨਯੋਗ ਸ਼੍ਰੀ ਹਰੀਸ਼ ਦਿਆਮਾ ਜੀ IPS SSP Gurdaspur ਸਾਹਿਬ ਨੇ ਇੱਕ ਸਪੈਸ਼ਲ ਜਿਹੜੀ ਹੈਗੀ ਆ ਚਾਈਨਾ ਰੋਕਣ ਲਈ ਆਪਰੇਸ਼ਨ ਚਲਾਇਆ ਸੀ ਔਰ ਮੇਰੀ ਅਗਵਾਈ ਵਿੱਚ ਇਸ ਜਿਹੜੀ ਇਹ ਟੀਮ ਸਾਰੀ ਵਰਕ ਕਰ ਰਹੀ ਹੈ ਥਾਣਾ ਸਿਟੀ ਪੁਲਿਸ ਦੀ ਔਰ PCR। ਔਰ ਅਸੀਂ ਪਹਿਲਾ ਸਟੈਪ ਹੀ ਬਹਿਰਾਮਪੁਰ ਤੇ ਪੁੱਟਿਆ ਤੇ ਸਾਨੂੰ ਪਹਿਲੇ ਸਟੈਪ 'ਚ ਹੀ ਜਦੋਂ ਅਸੀਂ ਡਰੋਨ ਨਾਲ ਚੈੱਕ ਕੀਤਾ ਤਾਂ ਉਹਦੇ ਵਿੱਚ ਆ ਗਿਆ ਵੀ ਇੱਕ ਚਾਈਨਾ ਡੋਰ ਹੀ ਵਰਤੋਂ ਕਰ ਰਿਹਾ, ਕਿਉਂਕਿ ਉਸ ਬੱਚੇ ਦੇ, ਉਸ ਜਿਹੜਾ ਲੜਕਾ ਉਡਾ ਰਿਹਾ ਸੀ ਪਤੰਗ, ਉਹਦੇ ਹੱਥ ਆਪਣੇ ਵੀ ਜਿਹੜੇ ਉਹ 'ਚੋਂ ਬਲੱਡ ਵਗ ਰਿਹਾ ਸੀ। ਔਰ ਅਸੀਂ ਇਹਨੂੰ ਉਸੇ ਵੇਲੇ ਸੀ ਜਿਹੜਾ ਆਪਰੇਸ਼ਨ ਕਰਕੇ ਇਹਨੂੰ ਕਾਬੂ ਕੀਤਾ। ਉਹਦੇ ਕੋਲੋਂ ਇੱਕ ਗੱਟੂ ਨਾਲ ਇੱਕ ਜਿਹੜੀ ਪਤੰਗ ਚੜਾ ਰਿਹਾ ਸੀ ਉਹ ਵੀ ਕਬਜ਼ੇ 'ਚ ਲੈ ਲਈ ਹੈ। ਇਹ ਸਾਡਾ ਅੱਜ ਦਾ ਜਿਹੜਾ ਆਪਰੇਸ਼ਨ ਹੈ ਕੰਟੀਨਿਊ ਰਹੇਗਾ ਲਗਾਤਾਰ ਅਗਲੇ ਦਿਨਾਂ ਤੱਕ। ਔਰ ਇਹ ਜਿਹੜਾ ਹੈਗਾ ਇਹ ਸਿਰਫ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਲਈ, ਲੋਕਾਂ ਨੂੰ ਬਚਾਉਣ ਲਈ, ਬੱਚਿਆਂ ਨੂੰ ਬਚਾਉਣ ਲਈ ਜਾਂ ਰਾਹਗੀਰਾਂ ਨੂੰ ਬਚਾਉਣ ਲਈ, ਜਿਨ੍ਹਾਂ ਦੇ ਡੋਰ ਨਾਲ ਪਹਿਲਾਂ ਕਾਫੀ ਨੁਕਸਾਨ ਹੋਇਆ, ਹੋਰ ਨਾ ਹੋਏ, ਉਹਨੂੰ ਰੋਕਣ ਲਈ ਜਿਹੜਾ ਹੈਗਾ ਅਸੀਂ ਇਹ ਮੁਹਿੰਮ ਸਾਡੇ SSP ਸਾਹਿਬ ਨੇ ਚਲਾਈ ਆ। ਔਰ ਅਸੀਂ ਇਹਨੂੰ ਜਿਹੜਾ ਹੈਗਾ ਸਾਨੂੰ ਪਹਿਲੇ ਸਟੈਪ 'ਤੇ ਕਾਮਯਾਬੀ ਮਿਲੀ, ਬੜੀ ਖੁਸ਼ੀ ਮਹਿਸੂਸ ਹੋਈ ਸਾਨੂੰ ਇਹ ਆਪਰੇਸ਼ਨ 'ਚ ਕੰਮ ਕਰਕੇ। ਇਹ ਜਿਹੜਾ ਸਟੈਪ ਸੀ ਮੇਰੇ ਖਿਆਲ ਤਾਂ ਬਹੁਤ ਹੀ ਸਫਲਤਾਪੂਰਵਕ ਵਾਲਾ। ਔਰ ਨੰਬਰ 2 ਸਭ ਤੋਂ ਸਾਨੂੰ ਜਿਹੜੀ ਖੁਸ਼ੀ ਮਹਿਸੂਸ ਹੋਈ ਵੀ ਸਾਨੂੰ ਬੜਾ ਸੌਖਾ ਇਹਦੇ ਨਾਲ ਫੜਨਾ ਜਿਹੜਾ ਮਹਿਸੂਸ ਹੋਇਆ ਆ, ਇਸ ਕਰਕੇ ਜਿਹੜਾ ਸਟੈਪ ਸਾਡਾ ਬਹੁਤ ਵਧੀਆ ਹੈਗਾ। ਇਹਦੇ ਵਿੱਚ ਗੌਰਮੈਂਟ ਵੱਲੋਂ ਵੀ ਬੜਾ ਸਟ੍ਰਿਕਟ ਹੋ ਗਿਆ, 5 ਸਾਲ ਦੀ ਸਜ਼ਾ ਵੀ ਹੈਗੀ ਆ, ਜੁਰਮਾਨਾ ਵੀ ਹੈਗਾ ਜੀ। ਔਰ ਅਸੀਂ ਇਹਦੇ ਕਾਨੂੰਨ ਸਾਰੀ ਪਹਿਲਾਂ ਵੀ ਕਾਫੀ ਪਰਚੇ ਦਿੱਤੇ, ਰਿਕਵਰ ਕੀਤੀ ਸੀ। ਜਿਹੜਾ ਗੁਰਦਾਸਪੁਰ ਦਾ ਸਭ ਤੋਂ ਵੱਡਾ ਮੇਨ ਸਪਲਾਇਰ ਸੀ ਉਹ ਵੀ ਅਸੀਂ ਅਰੈਸਟ ਕਰ ਲਿਆ ਜੀ। ਤੇ ਆਸ ਆ ਵੀ ਅਸੀਂ ਇਹਦੇ ਨਾਲ ਕਰਕੇ ਬਿਲਕੁਲ ਜ਼ੀਰੋ ਲੈਵਲ 'ਤੇ ਕਰ ਦਾਂਗੇ ਜੀ। ਮੇਰੀ ਲੋਕਾਂ ਨੂੰ, ਬੱਚਿਆਂ ਨੂੰ ਔਰ ਜਿਹੜੇ ਪਤੰਗ ਉਡਾਉਂਦੇ ਆ ਜਾਂ ਉਹਨਾਂ ਦੇ ਮਾਂ ਪਿਓ ਨੂੰ ਇੱਕੋ ਹੀ ਅਪੀਲ ਆ ਵੀ ਇਹਦੀ ਬਿਲਕੁਲ ਵਰਤੋਂ ਜਿਹੜੀ ਬੰਦ ਕੀਤੀ ਜਾਵੇ, ਕਿਉਂਕਿ ਇਹਦੇ ਦੇ ਨਾਲ ਤੁਹਾਡਾ ਲੋਕਾਂ ਦਾ ਵੀ ਨੁਕਸਾਨ ਆ, ਪਰ ਜਦੋਂ ਅਸੀਂ ਪੁਲਿਸ ਫੜ ਲੈਂਦੇ ਹਾਂ, ਕੇਸ ਰਜਿਸਟਰਡ ਕਰਾਂਗੇ, ਫਿਰ ਵੀ ਉਹਨਾਂ ਦਾ ਨੁਕਸਾਨ ਆ। ਔਰ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਹਿਲਾਂ ਪਬਲਿਸਿਟੀ ਵੀ ਕੀਤੀ ਆ, ਲੋਕਾਂ ਨੂੰ ਬੜਾ ਐਜੂਕੇਟ ਕੀਤਾ ਵੀ ਇਹਦੇ ਨਹੀਂ ਚਲਾਉਣੀ, ਪਰ ਜਿਹੜੇ ਨਹੀਂ ਹਟ ਰਹੇ ਫਿਰ ਉਹ ਸਾਨੂੰ ਇਹ ਮਜਬੂਰਨ ਜਿਹੜਾ ਹੈਗਾ ਇਹ ਪੁਲਿਸ ਦਾ ਐਕਸ਼ਨ ਜਿਹੜਾ ਥਰੂ ਡਰੋਨ ਜਿਹੜਾ ਸਾਡੇ SSP ਸਾਹਿਬ ਦੀ ਡਾਇਰੈਕਸ਼ਨ ਦੇ ਮੁਤਾਬਕ ਜਿਹੜਾ ਸਾਨੂੰ ਕਰਨਾ ਪਿਆ। ਔਰ ਮੈਨੂੰ ਲੱਗਦਾ ਵੀ ਅਸੀਂ ਬਿਲਕੁਲ ਡੋਰ ਟੂ ਡੋਰ ਜਾਣਾ ਸ਼ੁਰੂ ਕਰਤਾ ਆ ਤੇ ਆਸ ਆ ਵੀ ਅੱਜ ਸ਼ਾਮ ਤੱਕ ਜਾਂ ਕੱਲ੍ਹ ਸ਼ਾਮ ਤੱਕ ਜਿੰਨੇ ਵੀ ਚਾਈਨਾ ਡੋਰ ਵਾਲੇ ਅਸੀਂ ਸਾਰੇ ਫੜ ਕੇ ਜਿਹੜੇ ਹੈਗੇ ਆ ਉਹ ਜੇਲ੍ਹ ਭੇਜ ਦੇਵਾਂਗੇ।
ਜੇ ਸਜ਼ਾ ਦੀ ਗੱਲ ਕੀਤੀ ਜਾਵੇ ਤੇ ਕਿੰਨੀ ਸਜ਼ਾ ਹੋ ਸਕਦੀ ਹੈ ਤੇ ਕਿਹੜੇ ਧਾਰਾ ਤਹਿਤ ਜਿਹੜਾ ਮਾਮਲਾ ਵੀ ਦਰਜ ਹੋ ਸਕਦਾ ਤੇ?
ਪਹਿਲਾਂ ਤਾਂ ਇਹਦੇ ਵਿੱਚ ਜੁਰਮਾਨਾ ਸੀ ਜੀ, ਹੁਣ ਇਹਦੇ 'ਚ 5 ਸਾਲ ਲੱਖ ਰੁਪਏ ਤੱਕ ਜੁਰਮਾਨਾ ਵੀ ਹੈਗਾ। ਇਸ ਕਰਕੇ ਮੈਂ ਇਹ ਕਹਾਂਗਾ, ਲੋਕਾਂ ਨੂੰ ਅਪੀਲ ਕਰਾਂਗਾ ਵੀ ਤੁਸੀਂ ਇਹ ਤੋਂ ਬਚਣ ਲਈ ਜਿਹੜਾ ਹੈਗਾ ਆ ਉਹ ਤੁਸੀਂ ਇਹ ਚਾਈਨਾ ਡੋਰ ਨੂੰ ਬਿਲਕੁਲ ਬੰਦ ਕਰ ਦਿਓ ਜੀ।
ਜਿਹੜਾ ਇਹ ਨੌਜਵਾਨ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਹੁਣ ਜਿਹੜਾ ਹਿਰਾਸਤ ਵਿੱਚ ਲਿਆ ਗਿਆ ਹੈਗਾ ਵਾ, ਇਹਦੇ ਹੱਥ ਕਿੰਨੇ ਕੱਟੇ ਹੋਏ ਸੀ, ਤਾਂ ਇਹਦੇ ਉੱਪਰ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇਗੀ?
ਇਹਦੀਆਂ ਦੇਖੋ ਜੀ, ਮੈਂ ਦੇਖਿਆ ਇੱਕ ਹੱਥ ਦੀਆਂ ਤਿੰਨ ਉਂਗਲਾਂ ਤੇ ਕੱਟ ਲੱਗਾ ਸੀ, ਇੱਕ ਪਾਸੇ ਦੋ ਉਂਗਲਾਂ ਤੇ ਲੱਗਾ ਸੀ ਔਰ ਇਹਦਾ ਬਲੱਡ ਤਾਜ਼ਾ ਵਗ ਰਿਹਾ ਸੀ। ਹੁਣ ਇਹਦਾ ਦੇਖੋ ਪਰਸਨਲੀ ਵੀ ਇਹਦਾ ਆਪਣਾ ਨੁਕਸਾਨ ਆ ਤੇ ਫਿਰ ਵੀ ਇਹ ਪਤਾ ਨਹੀਂ ਕਿਉਂ ਲੋਕ ਇਸ ਤਰ੍ਹਾਂ ਕਰ ਰਹੇ ਨੇ, ਪਰ ਇਹਨਾਂ ਦਾ ਪਰਸਨਲੀ ਵੀ ਨੁਕਸਾਨ ਹੈਗਾ ਔਰ ਜਿਹਦੇ ਲੱਗਦੀ ਉਹਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੈਗਾ। ਔਰ ਅਸੀਂ ਇਹ ਤਾਂ ਹੀ ਲੋਕਾਂ ਦੀ ਹੀ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਰੋਕਣ ਲਈ ਇਹ ਸਾਡੇ ਜਿਹੜੀ ਹੈਗੀ ਸਪੈਸ਼ਲ ਆਪਰੇਸ਼ਨ ਚਲਾ ਦਿੱਤਾ।
ਇਸ ਨੌਜਵਾਨ ਨੂੰ ਫਸਟ ਏਡ ਲਈ ਭੇਜ ਦਿੱਤਾ ਗਿਆ ਜੀ?
ਹਾਂਜੀ, ਇਹਨੂੰ ਫਸਟ ਏਡ ਵੀ ਦੇਵਾਂਗੇ, ਨਾਲ ਇਹਦੇ ਖਿਲਾਫ ਅਸੀਂ ਕਾਰਵਾਈ ਵੀ ਕਰਾਂਗੇ ਜੀ। ਤੇ ਮੇਰੀ ਲੋਕਾਂ ਨੂੰ ਅਪੀਲ ਹੈ ਵੀ ਅੱਗੇ ਤਾਂ ਅਸੀਂ ਸਿਰਫ ਦੁਕਾਨਦਾਰਾਂ ਨੂੰ ਫੜ ਰਹੇ ਸੀ, ਹੁਣ ਜਿਹੜਾ ਇਹਦੀ ਵਰਤੋਂ ਕਰੇਗਾ ਉਹਨੂੰ ਵੀ ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਜੀ। ਤੇ ਸਾਡੀ ਅਪੀਲ ਹੈ ਜੀ ਵੀ ਕਿਰਪਾ ਕਰਕੇ ਤੁਸੀਂ ਗੁਰਦਾਸਪੁਰ 'ਚ ਜਿਹੜੀ ਹੈ ਬਿਲਕੁਲ ਚਾਈਨਾ ਡੋਰ ਬੰਦ ਕਰ ਦਿਓ।